ਦਾ ਹੁਕਮ ਸੀ ਕਿ ਦਸਾਲੇ ਲੈ ਕੇ ਆਉਣੇ, ਦਸਾਲੇ। ਤੇ ਅਸੀਂ ਜੋ ਸਮਾਨ ਸੀ ਦਸਾਲਿਆਂ ਦੇ ਵਿੱਚ ਸਾਰਾ ਹੀ ਲੈ ਲਿਆ। ਸਮਾਂ ਨਹੀਂ ਸੀ ਉਹਦੀ ਫਰੋਲਾ ਫਰਾਲੀ ਕਰਨ ਦਾ। ਉਹਦੇ ਵਿੱਚ ਕੁਝ ਸੋਨਾ ਸੀ, ਸੋਨਾ ਵੀ ਲੈ ਲਿਆ। ਤੇ ਜਦੋਂ ਘੇਰਾ ਪੈ ਗਿਆ ਤੇ ਭੱਠ ਵਿੱਚ ਬੈਠ ਗਏ। ਕਹਿੰਦੇ ਦਸਾਲਿਆਂ ਨੂੰ ਕੁਝ ਨਹੀਂ ਹੋਇਆ ਤੇ ਅੱਗ ਦੇ ਸੇਕ ਦੇ ਨਾਲ ਸੋਨਾ ਢਲ ਗਿਆ। ਸੋਨਾ ਢਲ ਕੇ ਕਹਿੰਦੇ ਆਹ ਸਾਡੀ ਲੱਤ ਤੇ ਪੈ ਗਿਆ। ਇਹ ਨਿਸ਼ਾਨ ਉਦੋਂ ਦਾ ਹੈ। ਕਹਿਣ ਦਾ ਭਾਵ ਸੀ ਕਿ ਬਾਬਾ ਬਿਧੀ ਚੰਦ ਜੀ ਵਿੱਚ ਤੇ ਬਾਬਾ ਸੋਹਣ ਸਿੰਘ ਵਿੱਚ ਕੋਈ ਫਰਕ ਸੀ? ਨਿਸ਼ਾਨ ਉਹਨਾਂ ਦਾ ਦਿਖਾ ਰਹੇ ਸਾਨੂੰ। ਫਿਰ ਗੱਲ ਇੱਥੇ ਖਤਮ ਨਹੀਂ ਹੋਈ। ਸਾਧ ਸੰਗਤ, ਉਹ ਜਿਹੜੇ ਭੱਠ ਵਿੱਚ ਬੈਠੇ ਸੀ, ਉਹ ਭੱਠ ਪ੍ਰਗਟ ਕੀਤਾ ਫਿਰ।
ਬੋਲੇ ਸੋ ਨਿਹਾਲ।
ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋ ਚੁੱਕੀ ਸੀ। ਇਹਦੇ ਤੋਂ ਪਹਿਲਾਂ ਜਿਹੜੇ ਰੌਲੇ ਪਾਏ, ਜਦੋਂ ਨਿਹੰਗ ਸਿੰਘ ਦਾ ਦਲ ਵੇਖਦੇ ਸੀ ਨਾ ਗੋਰੇ, ਤੇ ਸਾਰਿਆਂ ਦੇ ਉੱਪਰ ਹੀ ਹੱਲਾ ਬੋਲ ਦਿੰਦੇ ਸੀ। ਇਤਿਹਾਸਕ ਤੱਥ ਇਹ ਵੀ ਹੈ ਕਿ ਬੁੱਢਾ ਦਲ ਨੂੰ, ਸਾਰੇ ਦਲ ਨੂੰ ਫੜ ਕੇ ਮੁਖੀ ਸਮੇਤ ਲਾਹੌਰ ਦੀ ਜੇਲ੍ਹ 'ਚ ਬੰਦ ਕਰਤਾ। ਘੋੜੇ ਫੜ ਲਏ ਗਏ। ਸਾਰੀ ਪੈਰਵੀ ਬਾਬਾ ਸੋਹਣ ਸਿੰਘ ਨੇ ਕੀਤੀ, ਘੋੜਿਆਂ ਨੂੰ ਦਾਣਾ ਦੇਣਾ, ਬੁੱਢਾ ਦਲ ਦੇ ਸਿੰਘਾਂ ਦੀਆਂ ਕਚਹਿਰੀਆਂ ਜਾ ਕੇ ਤਰੀਕਾਂ ਵੀ ਆਪ ਹੋ ਤੇ ਆਉਣੀਆਂ ਉਹਨਾਂ।